ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਵਾਨੀਗੜ੍ਹ ਤੋਂ ਚਿੰਤਪੁਰਨੀ ਅਠਾਰ੍ਹਵੀਂ ਵਿਸ਼ਾਲ ਭੰਡਾਰੇ ਦੇ ਲਈ ਜੈ ਮਾਂ ਚਿੰਤਪੁਰਨੀ ਚੈਰੀਟੇਬਲ ਟਰਸਟ ਰਜਿਸਟਰਡ ਭਵਾਨੀਗੜ੍ਹ ਐਵਂ ਦਿੱਲੀ ਦੇ ਸਹਿਯੋਗ ਦੇ ਨਾਲ ਅਠਾਰ੍ਹਵੀਂ ਵਿਸ਼ਾਲ ਭੰਡਾਰੇ ਦਾ ਬਲਿਆਲ ਰੋਡ ਤੋਂ ਰਵਾਨਾ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਮੌਕੇ ਤੇ ਜਿੱਥੇ ਐਫ ਸੀ ਆਈ ਦੇ ਡਾਇਰੈਕਟਰ ਜੀਵਨ ਗਰਗ, ਸਾਬਕਾ ਸੰਸਦੀ ਸਕੱਤਰ ਬਾਊ ਪ੍ਰਕਾਸ਼ ਚੰਦ ਗਰਗ ਅਤੇ ਇਸ ਦੇ ਨਾਲ ਪ੍ਰਧਾਨ ਚਰਨਜੀਤ ਅਤੇ ਇਸ ਮੌਕੇ ਸਤੀਸ਼ ਕੁਮਾਰ ਹੈਪੀ, ਰਜਿੰਦਰ ਗੋਇਲ, ਨਰੇਸ਼ ਗੋਇਲ ਪੱਪ, ਮਨੀਸ਼ ਗੋਇਲ, ਕੇਵਲ ਕ੍ਰਿਸ਼ਨ ਅਤੇ ਵਿਕਾਸ ਅਤੇ ਭੁਪਿੰਦਰ ਗੁਪਤਾ ਵੀ ਪਹੁੰਚੇ ਹੋਏ। ਤਸਵੀਰਾਂ ਵਿੱਚ ਦੇਖ ਸਕਦੇ ਹੋ ਵਿੱਚ ਦੇਖ ਸਕਦੇ ਹੋ ਐਫ ਸੀ ਆਈ ਡਾਇਰੈਕਟਰ ਜੀਵਨ ਗਰਗ ਅਤੇ ਬਾਊ ਪ੍ਰਕਾਸ਼ ਚੰਦ ਗਰਗ ਵੱਲੋਂ ਝੰਡੀ ਦੇ ਕੇ ਰਵਾਨਾ ਕੀਤੇ ਜਾ ਰਹੇ ਹਨ ਅਤੇ ਮਾਂ ਚਿੰਤਪੁਰਨੀ ਦੇ ਜੈਕਾਰਿਆਂ ਨਾਲ ਘੋਸ਼ ਕੀਤਾ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੰਨੇ ਭਗਤਾਂ ਵਿੱਚ ਖੁਸ਼ੀ ਦੀ ਲਹਿਰ ਹੈ, ਜਿੱਥੇ ਚਿੰਤਪੁਰਨੀ ਮਾਤਾ ਦੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੋਂ ਭਾਵ ਭੰਡਾਰੇ ਦੇ ਲਈ ਅਠਾਰ੍ਹਵਾਂ ਵਿਸ਼ਾਲ ਟਰੱਕ ਰਾਸ਼ਨ ਦਾ ਭੇਜਿਆ ਜਾ ਰਿਹਾ ਹੈ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਰਵਾਨਾ ਕੀਤਾ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਐਫ ਸੀ ਆਈ ਦੇ ਡਾਇਰੈਕਟਰ ਜੀਵਨ ਗਰਗ ਅਤੇ ਸਾਬਕਾ ਸ- ਸੰਸਦੀ ਸਕੱਤਰ ਬਾਊ ਪ੍ਰਕਾਸ਼ ਚੰਦ ਗਰਗ।
ਜੈਕਾਰਾ ਲੰਗਰ ਲਵਾਉਣ ਵਾਲੀ ਮਾਈ ਦਾ, ਓ ਸਾਚੇ ਦਰਬਾਰ ਕੀ ਜੈ! ਜੈਕਾਰਾ ਚਿੰਤਪੁਰਨੀ ਮਈਆ ਦਾ, ਓ ਸਾਚੇ ਦਰਬਾਰ ਕੀ ਜੈ!
ਜੀਵਨ ਜੀ, ਅਠਾਰ੍ਹਵਾਂ ਲੰਗਰ ਲੈ ਕੇ ਜਾ ਰਿਹਾ ਹੈ ਚਿੰਤਪੁਰਨੀ ਦਾ ਅੱਜ ਬਲਿਆਲ ਰੋਡ ਤੋਂ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਵਧਾਈ ਦਿੰਦਾ, ਕਿਉਂਕਿ ਮਾਂ ਚਿੰਤਪੁਰਨੀ ਜਿਹੜੀ ਸਾਡੀ ਕਮੇਟੀ ਹੈ ਭਵਾਨੀਗੜ੍ਹ ਦੀ, ਇਹ ਲਗਾਤਾਰ ਪਿਛਲੇ ਅਠਾਰਾਂ ਸਾਲਾਂ ਤੋਂ ਇੱਥੋਂ ਭੰਡਾਰਾ ਲੈ ਕੇ ਮਾਤਾ ਦੇ ਦਰਬਾਰ ਤੇ ਜਾਂਦੇ ਨੇ ਔਰ ਨਰਾਤਿਆਂ ਦੇ ਪੂਰੇ ਨਰਾਤੇ ਉੱਥੇ ਰਹਿ ਕੇ ਸੇਵਾ ਕਰਦੇ ਨੇ। ਔਰ ਮੈਂ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਇਹਨਾਂ ਨੇ ਉੱਥੇ ਜਾ ਕੇ ਲਗਭਗ ਹਜ਼ਾਰ ਗਜ ਦੇ ਜਗ੍ਹਾ ਜਗ੍ਹਾ ਭਵਾਨੀਗੜ੍ਹ ਦੇ ਨਾਂ ਤੇ ਉੱਥੇ ਲਈ ਹੈ ਔਰ ਇੱਕ ਭਵਿਆ ਇਮਾਰਤ, ਬੜਾ ਵਧੀਆ ਭਵਨ ਉੱਥੇ ਬਣਾਇਆ, ਜਿਹਦੇ ਵਿੱਚ ਕਾਫੀ ਏਸੀ ਰੂਮ ਵੀ ਨੇ ਔਰ ਜਿੱਥੇ ਜਾ ਕੇ ਸਾਰੇ ਭਗਤਗਣ ਰੁਕਦੇ ਨੇ ਔਰ ਬਾਅਦ ਦੇ ਵਿੱਚ ਲੋਕਾਂ ਨੂੰ ਵੀ ਬੜੀ ਉਹਦੀ ਸਹੂਲਤ ਹੈ। ਸੋ ਮੈਂ ਜਿੱਥੇ ਇਹ ਸਾਰੇ ਕਮੇਟੀ ਦਾ, ਜਿਹਦੇ ਪ੍ਰਧਾਨ ਸਾਡੇ ਚਰਨਜੀਤ ਜੀ ਨੇ ਔਰ ਨਰੇਸ਼ ਕੁਮਾਰ ਗੋਇਲ ਭੱਪ ਸਾਹਿਬ ਨੇ, ਰਜਿੰਦਰ ਗੋਇਲ ਜੀ ਹੋ ਗਏ, ਹੈਪੀ ਜੀ ਹੋ ਗਏ ਔਰ ਬਾਕੀ ਸਾਰੀ ਹੀ ਇਹਨਾਂ ਦੀ ਸਮੁੱਚੀ ਟੀਮ, ਜਿਹੜੇ ਕਿ ਬੜੀ ਸ਼ਰਧਾ ਦੇ ਨਾਲ ਇੱਥੋਂ ਤਿਲ ਫੁੱਲ ਇਕੱਠਾ ਕਰਕੇ ਜੋ ਨਗਰ ਦੇ ਲੋਕ ਇਹਨਾਂ ਨੂੰ ਦਿੰਦੇ ਨੇ ਔਰ ਆਪਦੀਆਂ ਜੇਬਾਂ ਦੇ ਵਿੱਚੋਂ ਵੀ ਖਰਚਾ ਕਰਕੇ ਉੱਥੇ ਇਹ ਭੰਡਾਰਾ ਲਾਉਂਦੇ ਨੇ। ਔਰ ਮਹਾਮਾਈ ਦੀ ਬੜੀ ਕਿਰਪਾ ਇਹਨਾਂ ਤੇ, ਸਾਰੇ ਇਕਜੁੱਟ ਹੋ ਕੇ ਕਿਸੇ ਬਿਨਾਂ ਭੇਦਭਾਵ ਤੋਂ ਲੋਕਾਂ ਦੀ ਸੇਵਾ ਕਰਨ ਦੇ ਲਈ ਉੱਥੇ ਜਾਂਦੇ ਨੇ ਔਰ ਦਰਬਾਰ ਤੇ ਗਿਆਰਾਂ ਦੇ ਨੌਂ ਦਿਨ ਰਹਿ ਕੇ, ਨੌਂ ਕਿ ਦਸ ਦਿਨ ਰਹਿੰਦੇ ਨੇ, ਇੱਕ ਦਿਨ ਪਹਿਲਾਂ ਜਾਂਦੇ ਨੇ, ਇੱਕ ਦਿਨ ਬਾਅਦ ਦੇ ਵਿੱਚ ਆਉਂਦੇ ਨੇ ਔਰ ਪੂਰੇ ਮਨ ਦੇ ਨਾਲ ਉੱਥੇ ਇਹ ਸੇਵਾ ਕਰਦੇ ਨੇ। ਇੱਕ ਗੱਲ ਹੋਰ ਬਹੁਤ ਵੱਡੀ ਹੈ ਇਹ ਸੰਸਥਾ ਦੇ ਵਿੱਚ, ਉੱਥੇ ਇਹ ਸੰਸਥਾ ਹਰ ਸਾਲ ਜੇ ਕੋਈ ਭਗਤਗਣ ਭੰਡਾ ਆਪਣਾ ਜਗਰਾਤਾ ਕਰਾਉਣਾ ਚਾਹੁੰਦਾ ਹੈ ਤਾਂ ਉਹ ਜਗਰਾਤਾ ਵੀ ਉੱਥੇ ਪਰਿਵਾਰ ਸਮੇਤ ਜਾਂ ਆਪਦੇ ਰਿਸ਼ਤੇਦਾਰ ਭੈਣ ਭਾਈਆਂ ਨੂੰ ਬੁਲਾ ਕੇ ਉੱਥੇ ਕਰਵਾਉਂਦੇ ਨੇ। ਜਿਵੇਂ ਕਿ ਇਸ ਵਾਰ ਸਾਡੇ ਇਹਨਾਂ ਦੇ ਦੋ ਜਗਰਾਤੇ ਇਹ ਹੋ ਰਹੇ ਨੇ। ਇੱਕ ਤਾਂ ਪ੍ਰਕਾਸ਼ ਚੰਦ ਗਰਗ ਜੀ ਸਾਡੇ ਐਕਸ ਮਿਨਿਸਟਰ ਨੇ, ਇਹਨਾਂ ਦੇ ਪਰਿਵਾਰ ਦੇ ਵੱਲੋਂ ਨੌਂ ਤਰੀਕ ਦਾ ਮੇਰੇ ਖਿਆਲ ਜਗਰਾਤਾ ਉੱਥੇ, ਤੇ ਇੱਕ ਦਸ ਤਰੀਕ ਨੂੰ ਜਿਹੜੇ ਇੱਕ ਹੋਰ ਭਗਤ ਜਨ ਨੇ ਬਹੁਤ ਦੇਰ ਤੋਂ ਇਸ ਮੰਡਲ ਦੇ ਨਾਲ ਜੁੜੇ ਹੋਏ ਨੇ, ਸ਼ੈਂਟੀ ਜੀ ਨੇ ਸੂਲਰ ਘਰਾਟ ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਹੈ। ਇਸੇ ਤਰ੍ਹਾਂ ਹੀ ਦਿੱਲੀ ਵਾਲੇ ਵੀ ਲੋਕ, ਹੋਰ ਵੀ ਜਿਹੜੇ ਭਗਤ ਜਨ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ, ਉਹ ਆਪਦੀ ਸ਼ਰਧਾ ਦੇ ਨਾਲ ਉੱਥੇ ਜਗਰਾਤਾ ਕਰਾਉਂਦੇ ਨੇ। ਔਰ ਮੈਂ ਦੇਖਿਆ ਵੀ ਜੋ ਵੀ ਕੋਈ ਮਨੋਕਾਮਨਾ ਲੈ ਕੇ ਜਾਂਦਾ ਹੈ, ਔਰ ਦੂਸਰਾ ਕੀ ਹੈ, ਜਿਹੜਾ ਇਹ ਜਗਰਾਤਾ ਕਰਾਉਂਦੇ ਨੇ ਬੜੀ ਸ਼ੁੱਧਤਾ ਦੇ ਨਾਲ ਕਰਾਉਂਦੇ ਨੇ। ਕਿਸੇ ਵੀ ਤਰ੍ਹਾਂ ਦਾ ਉੱਥੇ ਤਾਮਸੀ ਭੋਜਨ ਜਾਂ ਕੋਈ ਮਤਲਬ ਕਿਸੇ ਤਰ੍ਹਾਂ ਦੀ ਲੈਦਰ ਦੀ ਚੀਜ਼, ਪੂਰਾ ਖਿਆਲ ਰੱਖਿਆ ਜਾਂਦਾ ਹੈ ਸਾਰੇ ਪ੍ਰੋਟੋਕੋਲ ਦਾ, ਜਿਹਦੇ ਨਾਲ ਇਹ ਜਗਰਾਤਾ ਉੱਥੇ ਹੁੰਦਾ। ਸੋ ਮੈਂ ਇਸ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਇਲਾਕੇ ਦੇ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਵੀ ਇਸ ਸੰਸਥਾ ਦਾ ਜਿੰਨਾ ਵੀ ਸਹਿਯੋਗ ਕਰੋ ਥੋੜ੍ਹਾ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਨਗਰ ਨਿਵਾਸੀਆਂ ਨੂੰ, ਇਸ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅਗਰ ਗੱਲ ਕਰੀਏ ਭਵਾਨੀਗੜ੍ਹ ਦੇ ਲੋਕਾਂ ਵੱਲੋਂ ਜੋ ਕਮੇਟੀ ਵੱਲੋਂ ਫੰਡ ਇਕੱਠਾ ਕੀਤਾ ਜਾਂਦਾ, ਇੱਕ ਬਹੁਤ ਵਧੀਆ ਭਾਵ ਆਸ਼ਰਮ ਬਣਾਇਆ। ਤਕਰੀਬਨ ਸਾਨੂੰ ਵੀ ਦੋ ਸਾਲ ਹੋ ਗਏ, ਤਕਰੀਬਨ ਸਾਡੀ ਟੀਮ ਜਾਂਦੀ ਹੈ ਉੱਥੇ, ਦੇਖ ਕੇ ਵੀ ਆਉਂਦੇ ਆ। ਭਵਾਨੀਗੜ੍ਹ ਦੀ ਟੀਮ ਨੂੰ ਇਹਨਾਂ ਨੂੰ ਕਿਵੇਂ ਵਧਾਈ ਦੇਵੋਗੇ ਵੀ ਜਿਹੜੇ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕਰਿਆ ਵੀ ਆਪਦੀ ਰਜਿਸਟਰਡ ਕਮੇਟੀ ਬਣਾ ਕੇ ਇੱਕ ਰਜਿਸਟਰਡ ਥਾਂ ਲੈਣਾ ਅਤੇ ਇੰਨੀ ਵਧੀਆ ਭਾਵ ਜਗ੍ਹਾ ਬਣਾਈ ਗਈ ਹੈ, ਉੱਥੇ ਦੇਖਣ ਯੋਗ ਹੈ, ਵਧੀਆ ਲੱਗਦਾ, ਕਿਵੇਂ ਲੱਗਦਾ?
ਇਹਦੇ 'ਚ ਵਧਾਈ ਦੇ ਪਾਤਰ ਇਕੱਲੀ ਕਮੇਟੀ ਨਹੀਂ, ਕਮੇਟੀ ਨੇ ਤਾਂ ਇੱਕ ਇਹ ਉਪਰਾਲਾ ਕੀਤਾ, ਮੂਹਰੇ ਲੱਗੇ ਨੇ, ਬੜ ਬਹੁਤ ਵਧੀਆ ਗੱਲ ਹੈ। ਪੂਰੇ ਨਗਰ ਦੇ ਹੀ ਇਹਨਾਂ ਨੂੰ ਸਹਿਯੋਗ ਹੈ। ਇਹ ਡਾਊਨ ਟੂ ਅਰਥ ਨੇ ਸਾਰੇ ਬੰਦੇ, ਬੜੀ ਸ਼ਰਧਾ ਦੇ ਨਾਲ ਇਹ ਸਾਰੇ ਨਗਰ ਦੇ ਵਿੱਚੋਂ ਜੋ ਵੀ ਕੋਈ ਕੁਛ ਪੈਸਾ ਦਿੰਦਾ ਤਾਂ ਉਸ ਤਰੀਕੇ ਦੇ ਨਾਲ ਇਹ ਤਿਆਰ ਕਰਦੇ ਨੇ। ਤੇ ਜਿੱਥੇ ਵੀ ਹੁਣ ਜਿਸ ਤਰੀਕੇ ਦੇ ਨਾਲ ਇਹ ਕਮਰੇ ਬਣਾਉਂਦੇ ਨੇ, ਉੱਥੇ ਅਗਰ ਕੋਈ ਭਗਤ ਜਨ ਆਪਣੇ ਪਰਿਵਾਰ ਵੱਲੋਂ ਕੋਈ ਯਾਦ ਦੇ ਵਿੱਚ ਕਿਸੇ ਦੇ ਕਮਰਾ ਬਣਵਾਉਣਾ ਚਾਹੁੰਦਾ ਜਾਂ ਕੋਈ ਏਸੀ ਰੂਮ ਨਾਲ ਉਹਦੇ ਜੋ ਵੀ ਕੋਈ ਚੀਜ਼ ਜਿਸ ਤਰ੍ਹਾਂ ਦੀ ਕਿਸੇ ਦੀ ਸ਼ਰਧਾ ਹੈ, ਅਗਰ ਉਹ ਇਸ ਤਰੀਕੇ ਦੇ ਨਾਲ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਇਹ ਸਾਰਾ ਉਹਨਾਂ ਦੇ ਨਾਮ ਤੇ ਉਸ ਤਰੀਕੇ ਦੇ ਨਾਲ ਉੱਥੇ ਭਵਨ ਦੇ ਵਿੱਚ ਕਮਰਾ ਬਣਾਉਂਦੇ ਨੇ ਔਰ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਵੀ ਉੱਥੇ ਉਸ ਤਰੀਕੇ ਨਾਲ ਮਿਲਦਾ।
ਬਾਬੂ ਜੀ, ਚਿੰਤਪੁਰਨੀ ਦਾ ਲੰਗਰ ਲਾ ਰਿਹਾ, ਅਠਾਰਵਾਂ ਲੰਗਰ ਲੈ ਕੇ ਜਾਇਆ ਜਾ ਰਿਹਾ ਭਵਾਨੀਗੜ੍ਹ ਤੋਂ, ਕੀ ਕਹੋਗੇ ਇਸ ਨੂੰ?
ਜੈ ਮਾਂ ਚਿੰਤਪੁਰਨੀ ਟਰਸਟ ਭਵਾਨੀਗੜ੍ਹ ਵੱਲੋਂ ਪਿਛਲੇ ਅਠਾਰਾਂ ਸਾਲ ਤੋਂ ਲਗਾਤਾਰ ਜਿਹੜੀ ਹੈ ਮਾਤਾ ਜੀ ਦੇ ਦਰਬਾਰ 'ਚ ਜਾ ਕੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਮੈਂ ਸਮਝਦਾ ਕਿ ਜਿਹੜੇ ਦਰਸ਼ਨ ਕਰਨ ਵਾਲੇ ਸ਼ਰਧਾਲੂ ਨੇ, ਉਹਨਾਂ ਦੀ ਸੇਵਾ ਕਰਨਾ ਇੱਕ ਬਹੁਤ ਵੱਡੀ ਮਹਾਨਤਾ ਹੈ। ਜਿੱਥੇ ਭਵਾਨੀਗੜ੍ਹ ਦਾ ਨਾਂ ਉੱਚਾ ਹੁੰਦਾ ਹੈ, ਉੱਥੇ ਮੈਂ ਸਮਝਦਾ ਕਿ ਜਿਹੜੀ ਇਸ ਕਮੇਟੀ ਦੇ ਸਾਰੇ ਮੈਂਬਰ ਨੇ, ਜੋ ਇਹਨਾਂ ਦੀ ਸੇਵਾ ਹੈ, ਔਰ ਮੈਂ ਕਹਿੰਦਾ ਫਿਜ਼ੀਕਲ ਸੇਵਾ ਕਰਨੀ ਬੜੀ ਮੁਸ਼ਕਲ ਹੈ। ਅੱਜ ਇਹ ਜਾ ਰਹੇ ਨੇ ਔਰ ਨਰਾਤੇ ਪੂਰੇ ਹੋਣ ਤੋਂ ਬਾਅਦ ਫਿਰ ਇਹ ਵਾਪਸ ਆਉਣਗੇ। ਲਗਾਤਾਰ ਚੌਵੀ ਘੰਟੇ ਬਹੁਤ ਹੀ ਵਧੀਆ, ਮੈਂ ਸਮਝਦਾ ਸਾਫ ਸੁਥਰਾ ਲੰਗਰ ਜਿਹੜਾ ਹੈ ਉਹ ਉੱਥੇ ਇਹਨਾਂ ਵੱਲੋਂ ਸੰਗਤ ਨੂੰ ਕਰਵਾਇਆ ਜਾਂਦਾ। ਸੋ ਇਹਨਾਂ ਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਅੱਜ ਇਹ ਲੰਗਰ ਦਾ ਜਿਹੜਾ ਟਰੱਕ ਹੈ, ਉਸ ਨੂੰ ਇੱਥੇ ਚੱਲਣ ਵਾਸਤੇ, ਚਲਾਉਣ ਵਾਸਤੇ ਇਹ ਇੱਥੋਂ ਦਾ ਸਮਾਗਮ ਰੱਖਿਆ ਸੀ।